ਸਾਲਿਆਂ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਆਦ ਅਸੀਂ ਐਕਟਿਵ ਸਮਾ ਅਧਿਆ ਵਿਦਿਆਰਥੀਆਂ ਦਾ ਅੱਜ ਸਿਤਾਨੇ ਸ਼੍ਰੀ ਦੁਰਦੋਭੀਂ ਚਿੰਦੇ ਦੇ ਵੱਡੇ ਸਾਇਆ ਜੀ ਦੀ ਸ਼ਹੀਦੀ ਬਾਰੇ ਕਵਿਤਾ ਸੁਣਾਉਣ ਜਾ ਰਹੇ ਹਾਂ ਕਿੱਥੇ ਮਾਤਾ ਤੋਰੀਆ ਜੀ ਦੇ ਜੂਝਾਰ ਨੂੰ ਵੇੜਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ ਜਿੰਨਾ ਦੀਆਂ ਚਾਈ ਚਾਈ ਘੋੜੀਆਂ ਸਿਗੋਣੀਆਂ ਸੇਰਿਆਂ ਦੇ ਨਾਲ ਤੁਸੀਂ ਸੋਹਣੀਆਂ ਸਜਾਉਣੀਆਂ ਸੇਰਿਆਂ ਦੇ ਵਿੱਚ ਹੈ ਸੁੰਦਨਾ ਪਿਆਰ ਨੂੰ ਕਿੱਥੇ ਮਾਤਾ

पुत्रा दिन के बिना चंगा लग गा जहाना पुछ के दुबे संसार को किया अजीब जुजार